ਦੋਸਤੋ, ਅੱਜ 10 ਤਰੀਕ ਸੀ ਤੀਜੇ ਮਹੀਨੇ ਦੀ। ਅੱਜ ਦੇ ਟ੍ਰੇਡ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਇੰਪੋਰਟੈਂਟ ਲੈਵਲ ਦੀ ਗੱਲ ਕਰਦੇ ਹਾਂ। ਇੰਪੋਰਟੈਂਟ ਲੈਵਲ ਦੋਸਤੋ, ਇਹ ਕੱਲ ਦਾ ਲੋ ਸੀ, ਲੋ ਆਪਾਂ ਮਾਰਕ ਕੀਤਾ ਹੋਇਆ ਸੀ ਤੇ ਕੱਲ ਦਾ ਹਾਈ ਮਾਰਕ ਕੀਤਾ ਸੀ। ਇਹ ਕੱਲ ਦਾ ਹਾਈ ਸੀ 22,634 ਦੇ ਨੇੜੇ। ਕੱਲ ਦਾ ਹਾਈ ਕੋਈ ਖਾਸ ਇੰਪੋਰਟੈਂਟ ਲੈਵਲ ਨਹੀਂ ਸੀ ਹੈਗਾ, ਬਟ ਫਿਰ ਵੀ ਆਪਾਂ ਮਾਰਕ ਕੀਤਾ ਹੋਇਆ ਸੀਗਾ, ਰਾਈਟ? ਤੇ ਟ੍ਰੇਡ ਆਪਾਂ ਕਿੱਥੇ ਲਿਆ? ਟ੍ਰੇਡ ਲਿਆ ਆਪਾਂ ਇਸ ਜਗ੍ਹਾ ਤੇ, ਇੱਥੋਂ ਥੱਲੇ ਦਾ ਟ੍ਰੇਡ ਲਿਆ, ਰਾਈਟ? ਮੈਨੂੰ ਕਿਵੇਂ ਕੌਨਫੀਡੈਂਸ ਆਇਆ ਇਸ ਲੈਵਲ ਤੇ ਜਾਂ ਕਿਵੇਂ ਪ੍ਰੋਬੈਬਿਲਿਟੀ ਨਜ਼ਰ ਆਈ ਕਿ ਮਾਰਕੀਟ ਇੱਥੋਂ ਡਿੱਗ ਸਕਦੀ ਹੈ? ਕੀ ਰੀਜ਼ਨ ਨਜ਼ਰ ਆਇਆ, ਕਿਉਂ ਟ੍ਰੇਡ ਲਿਆ? ਉਹਦਾ ਕਾਰਨ ਹੈ ਹਾਇਰ ਟਾਈਮ ਫਰੇਮ। ਆਪਾਂ ਵਨ ਡੇ ਟਾਈਮ ਫਰੇਮ 'ਚ ਚੱਲਦੇ ਹਾਂ। ਵਨ ਡੇ ਟਾਈਮ ਫਰੇਮ 'ਚ ਵੇਖੋ, ਜਿਵੇਂ ਮੈਂ ਕਹਿੰਦਾ ਹੁੰਦਾ ਕਿ GAP BORDER ਜ਼ਰੂਰ ਮਾਰਕ ਕਰਨੇ ਚਾਹੀਦੇ ਨੇ ਵਨ ਡੇ ਟਾਈਮ ਫਰੇਮ ਦੇ ਵਿੱਚ। ਇਹ ਵਾਲਾ ਜੋ ਗੈਪ ਸੀ, ਇਹ ਵਾਲਾ, ਇਹ ਗੈਪ ਏਰੀਆ ਸੀ ਸਾਰਾ, ਰਾਈਟ? ਤੇ ਗੈਪ ਜਿਹੜੇ ਬਾਰਡਰ ਸੀ ਉਹ ਕਿਹੜੇ ਸੀਗੇ? 21 ਤਰੀਕ ਦਾ ਲੋ, ਇਹ ਵਾਲਾ ਲੈਵਲ ਸੀ ਤੇ ਪਲੱਸ 24 ਤਰੀਕ ਦਾ ਹਾਈ, ਇਹ ਵਾਲਾ ਲੈਵਲ ਸੀ, ਰਾਈਟ? ਇਹ ਵਾਲਾ ਗੈਪ ਪੈਂਡਿੰਗ ਸੀ ਤੇ ਦੋਨੇ ਇਹ GAP BORDER ਆਪਾਂ ਮਾਰਨਿੰਗ ਟਾਈਮ ਮਾਰਕ ਕੀਤੇ ਹੋਏ ਸੀਗੇ। ਹੁਣ ਜਦੋਂ ਆਪਾਂ 5 ਮਿੰਟ ਦੇ ਟਾਈਮ ਫਰੇਮ 'ਚ ਕਨਵਰਟ ਕਰਾਂਗੇ ਨਾ, ਵੇਖੋ ਕਿ ਮਾਰਕੀਟ ਕਿੱਥੋਂ ਡਿੱਗਣੀ ਸ਼ੁਰੂ ਹੋਈ ਹੈ। ਮਾਰਕੀਟ ਐਗਜ਼ੈਕਟ ਜਿਹੜਾ GAP BORDER ਸੀ, ਉਹਨੇ ਸਟਰੋਂਗ ਰੈਜ਼ਿਸਟੈਂਸ ਦਾ ਕੰਮ ਕੀਤਾ। ਇਹ ਵਾਲਾ ਜੋ ਲੈਵਲ ਸੀ, ਉੱਥੋਂ ਸਟਰੋਂਗ ਰਿਜੈਕਸ਼ਨ ਆਈ, ਰਾਈਟ? ਮਾਰਕੀਟ ਗੈਪ ਫਿਲ ਵੀ ਕਰ ਸਕਦੀ ਸੀ, ਬਟ ਮਾਰਕੀਟ ਇਸ ਬਾਰਡਰ ਦੇ ਵਿੱਚ ਐਂਟਰ ਹੋਈ ਹੋਈ ਨਹੀਂ। ਨਿਚਲੇ ਲੈਵਲ ਦੇ ਦੁਬਾਰਾ ਮਾਰਕੀਟ ਇਸ ਗੈਪ ਦੇ ਵਿੱਚ ਵੜੀ ਹੋਈ ਨਹੀਂ ਤੇ ਇਸ ਤੋਂ ਵਿਕ ਦੇ ਨਾਲ ਰਿਜੈਕਸ਼ਨ ਆਈ। ਜਦੋਂ ਐਵੇਂ ਸਟਰੋਂਗ ਰਿਜੈਕਸ਼ਨ ਆਈ, ਦੁਬਾਰਾ ਜਦੋਂ ਮਾਰਕੀਟ ਥੋੜਾ ਜਿਹਾ ਮਾਰਕੀਟ ਨੇ ਪੁੱਲ ਬੈਕ ਲਿਆ, ਇਸ ਜਗ੍ਹਾ ਤਾਂ ਆਪਾਂ ਸੈੱਲ ਕੀਤਾ ਕਿ ਮਾਰਕੀਟ ਅੱਜ ਵੀਕ ਹੀ ਰਹੇਗੀ। ਸਟਾਪ ਲਾਸ ਆਪਾਂ ਇਸ GAP BORDER ਤੋਂ, ਇਸ ਸਵਿੰਗ ਤੋਂ ਉੱਪਰ ਲਾਇਆ। ਇਸ ਜਗ੍ਹਾ ਤੇ ਆਪਣੀ ਐਂਟਰੀ ਸੀ। ਦੂਜਾ ਕਿ ਮਾਰਕੀਟ ਇੱਕ ਵਾਰ ਕੱਲ ਦੇ ਹਾਈ ਨੂੰ ਬ੍ਰੇਕ ਕਰਕੇ ਇੱਥੇ back to back green candle ਦੇ ਨਾਲ ਕੱਲ ਦਾ ਹਾਈ ਬ੍ਰੇਕ ਕੀਤਾ। ਬ੍ਰੇਕ ਕਰਨ ਤੋਂ ਬਾਅਦ ਮਾਰਕੀਟ ਦੁਬਾਰਾ ਫਿਰ ਕੱਲ ਦੇ ਹਾਈ ਦੇ ਵਿੱਚ ਹੀ ਆ ਗਈ ਮਾਰਕੀਟ, ਰਾਈਟ? ਸੋ ਇਹ ਜੋ ਬ੍ਰੇਕਆਊਟ ਸੀ ਕੱਲ ਦੇ ਹਾਈ ਦਾ, ਇਹ ਵੀ ਇੱਕ ਤਰ੍ਹਾਂ ਫੇਕ ਚ ਕਨਵਰਟ ਹੋ ਗਿਆ। ਫੇਕ ਚ ਕਨਵਰਟ ਹੋਣ ਦਾ ਕਾਰਨ ਸਟਰੋਂਗ ਰਿਜੈਕਸ਼ਨ GAP BORDER ਤੋਂ ਆਈ, ਉਹਦੇ ਕਰਕੇ ਇਹ ਜੋ ਬ੍ਰੇਕਆਊਟ ਹੋਇਆ ਕੱਲ ਦੇ ਹਾਈ ਦਾ, ਇਹ ਵੀ ਫੇਕ ਚ ਕਨਵਰਟ ਹੋ ਗਿਆ। ਤਾਂ ਕਰਕੇ ਆਪਾਂ ਇਸ ਜਗ੍ਹਾ ਤੇ ਐਂਟਰੀ ਲੈ ਲਈ, ਰਾਈਟ? ਤੇ ਆਪਾਂ ਐਗਜ਼ਿਟ ਕਿੱਥੇ ਕੀਤੇ ਆ ਜੀ? ਐਗਜ਼ਿਟ ਆਪਾਂ ਕੀਤੇ ਆ, ਸੌਰੀ, ਐਗਜ਼ਿਟ ਆਪਾਂ ਕੀਤੇ ਆ ਇਸ ਲੈਵਲ ਤੇ। ਇੱਥੇ ਆਪਣਾ 1:2 ਕੰਪਲੀਟ ਹੋ ਗਿਆ, ਰਾਈਟ? ਹੁਣ ਤੁਸੀਂ ਵੇਖ ਰਹੇ ਹੋਵੋਗੇ ਕਿ CPR ਅੱਜ ਸਕਰੀਨ ਤੇ ਨਜ਼ਰ ਨਹੀਂ ਆ ਰਿਹਾ। CPR ਨਜ਼ਰ ਕਿਉਂ ਨਹੀਂ ਆ ਰਿਹਾ? ਮੈਂ ਅਪਲਾਈ ਕਰਦਾ, ਵੇਖੋ, CPR ਅੱਜ ਬਹੁਤ ਜ਼ਿਆਦਾ ਨੈਰੋ ਸੀ, ਤਿੰਨੋਂ ਲਾਈਨਾਂ ਆਪਸ ਦੇ ਵਿੱਚ ਬਿਲਕੁਲ ਨੇੜੇ ਸਨ। ਸੋ ਇਸ ਤਰ੍ਹਾਂ ਦੇ CPR ਨੂੰ ਆਪਾਂ ਇਗਨੋਰ ਕਰਦੇ ਹੁੰਦੇ ਆ, ਤਾਂ ਕਰਕੇ ਮੈਂ CPR ਇੱਥੇ ਬੰਦ ਕੀਤਾ ਹੋਇਆ ਹੈ, ਰਾਈਟ? ਪੀਵਟਸ ਮੈਂ ਜ਼ਰੂਰ ਵੇਖਣਾ ਹੁੰਦਾ ਨੈਰੋ CPR ਵਾਲੇ ਵੀ ਦਿਨ, ਬਟ CPR ਨੂੰ ਮੈਂ ਬੰਦ ਕਰ ਦਿੰਦਾ। ਸੋ ਵੇਖੋ, CPR ਬੰਦ ਸੀ ਅੱਜ ਤੇ ਮਾਰਕੀਟ ਨੇ ਕੋਈ ਉਸ ਲੈਵਲ ਨੂੰ ਰਿਸਪੈਕਟ ਵੀ ਨਹੀਂ ਦਿੱਤੀ ਤੇ ਇੱਥੋਂ ਜੋ ਸਟਰੋਂਗ ਰਿਜੈਕਸ਼ਨ ਆਈ ਇਸ GAP BORDER ਤੋਂ, ਉਹ ਇੰਨੀ ਕੁ ਸਟਰੋਂਗ ਸੀ ਕਿ ਮਾਰਕੀਟ ਨੇ ਬੜਾ ਈਜ਼ੀਲੀ ਆਪਣਾ 1:2 ਦੇਤਾ। ਆਪਣੀ ਐਂਟਰੀ ਹੋਈ ਜੀ 10:38 ਮਿੰਟ ਤੇ, ਠੀਕ ਹੈ? 10:38 ਮਿੰਟ ਤੇ ਆਪਾਂ ਐਂਟਰ ਹੋਏ ਹਾਂ। 22,650 ਦੀ ਜਿਹੜੀ ਕਾਲ ਹੈ, ਉਹਦੀ ਵੈਲਿਊ ਸੀਗੀ 113 ਤੇ ਜਦੋਂ ਆਪਾਂ ਐਗਜ਼ਿਟ ਕੀਤੇ ਆ, ਉਹਦੀ ਵੈਲਿਊ ਰਹਿ ਗਈ 58। ਐਂਟਰੀ ਟਾਈਮ ਹੈ 10:45 ਦਾ ਤਕਰੀਬਨ ਤੇ 2:20 ਤੇ ਆਪਾਂ ਬਾਹਰ ਹੋਏ ਹਾਂ। ਲਗਭਗ 3-4 ਘੰਟੇ ਬੜੇ ਅਰਾਮ ਨਾਲ ਆਪਾਂ ਬੈਠੇ ਰਹੇ ਹਾਂ ਇਸ ਟ੍ਰੇਡ ਦੇ ਵਿੱਚ ਤੇ ਜੋ ਪ੍ਰੋਫਿਟ ਹੋਇਆ ਹੈ, ਮੁਨਾਫਾ ਹੋਇਆ ਆਪਾਂ ਨੂੰ ਕਿੰਨਾ ਹੋਇਆ ਜੀ? 55 ਪੁਆਇੰਟ ਦਾ। ਬਹੁਤ ਵਧੀਆ ਟ੍ਰੇਡ ਸੀ, ਸ਼ਾਨਦਾਰ ਟ੍ਰੇਡ ਸੀ। ਮੈਂ ਸਿਰਫ GAP BORDER ਦੇ ਬੇਸ ਤੇ ਹੀ ਐਂਟਰੀ ਨਹੀਂ ਲੈ ਲਈ। ਮੈਂ ਪਹਿਲਾਂ ਇਹ ਵੇਟ ਕੀਤਾ ਕਿ ਜੋ ਹਾਈ ਸੀ, ਸੌਰੀ, ਜੋ ਹਾਈ ਸੀ ਕੱਲ੍ਹ ਦਾ, ਜਦੋਂ ਜੋ ਇਹ ਬ੍ਰੇਕ ਹੋਇਆ, ਦੁਬਾਰਾ ਮਾਰਕੀਟ ਜੇ ਉਹਦੇ ਵਿੱਚ ਆਉਂਦੀ ਹੈ, ਇਹ ਕਨਵਰਟ ਹੁੰਦਾ ਫੇਕ ਬ੍ਰੇਕਆਊਟ ਦੇ ਵਿੱਚ, ਫਿਰ ਮੈਂ ਐਂਟਰੀ ਲਾਂਗਾ। ਤੇ ਉਹ ਫੇਕ ਬ੍ਰੇਕਆਊਟ ਦੇ ਵਿੱਚ ਕਨਵਰਟ ਜਦੋਂ ਹੋ ਗਿਆ ਕੱਲ੍ਹ ਦੇ ਹਾਈ ਤੇ, ਦੁਬਾਰਾ ਮਾਰਕੀਟ ਫਿਰ ਅੰਦਰ ਆ ਗਈ ਤੇ ਸਟਾਪ ਲਾਸ ਇਸ ਜਗ੍ਹਾ ਤੇ ਆਪਾਂ ਲਾ ਕੇ ਤੇ ਇੱਥੇ ਆਪਾਂ ਆਪਦਾ ਟ੍ਰੇਡ ਚੋਂ ਐਗਜ਼ਿਟ ਕਰ ਗਏ। ਸੋ ਦੋਸਤੋ, ਇੰਪੋਰਟੈਂਟ ਲੈਵਲ ਕਿਹੜਾ ਹੈ? Gap border 1 day time frame ਦੇ ਵਿੱਚ ਜ਼ਰੂਰ ਮਾਰਕ ਕਰਕੇ ਰੱਖੋ। ਉੱਥੋਂ market most of time rejection ਲਏਗੀ ਜਾਂ ਉਸ ਲੈਵਲ ਤੋਂ ਸਪੋਰਟ ਲਏਗੀ। ਗੈਪ ਬਾਰਡਰਸ ਬਹੁਤ ਹੀ ਜ਼ਰੂਰੀ ਹੁੰਦੇ ਨੇ ਵਨ ਡੇ ਟਾਈਮ ਫਰੇਮ ਦੇ ਵਿੱਚ, ਉਹਨਾਂ ਨੂੰ ਜ਼ਰੂਰ ਮਾਰਕ ਕਰਕੇ ਰੱਖੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ।